ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਪਾਲਿਸੀ ਸਾਡੀ ਚੱਲ ਰਹੀ ਆ, ਇਹਦੇ 'ਚ ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕੱਲ੍ਹ ਸਾਡੀ CIA ਦੀ ਟੀਮ ਨੇ ਇੱਕ ਸੀਕਰੇਟ ਇਨਫੋਰਮੇਸ਼ਨ 'ਤੇ ਇੱਕ ਰੇਡ ਕੀਤਾ ਤੇ ਜਿੱਥੇ ਕਵਲਪ੍ਰੀਤ ਸਿੰਘ ਆ, ਕਾਹਨੂੰਵਾਨ ਰੋਡ ਦਾ ਲੜਕਾ ਸੀਗਾ, ਉਹਨੂੰ ਅਰੈਸਟ ਕੀਤਾ ਤੇ ਉਹਦੇ ਪਾਸੋਂ ਜਿਹੜਾ 100 ਗ੍ਰਾਮ ਹੈਰੋਇਨ ਤੇ ਪਲੱਸ 30,000 ਰੁਪਇਆ ਕੈਸ਼ ਜਿਹੜੀ ਡਰੱਗ ਮਨੀ ਆ, ਉਹ ਰਿਕਵਰ ਕਰਕੇ ਤੇ ਥਾਣਾ ਸਿਵਲ ਲਾਈਨਸ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕਰਵਾਇਆ ਗਿਆ।
ਸਰ, ਇਹਦਾ ਪਹਿਲਾ ਕੇਸ ਹੈ ਜਾਂ ਪਹਿਲਾਂ ਵੀ ਇੱਥੇ ਕੋਈ ਮਾਮਲੇ ਚੱਲਦੇ?
ਇਹਦੇ 'ਤੇ ਫਿਲਹਾਲ ਇਹਦਾ ਪਹਿਲਾ ਕੇਸ ਆ ਤੇ ਬਾਕੀ ਇਹਦੀ ਫਰਦਰ ਅਸੀਂ ਇਨਵੈਸਟੀਗੇਸ਼ਨ ਅਜੇ ਕਰ ਰਹੇ ਹਾਂ। ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਚੌਂਕੀ ਇੰਚਾਰਜ ਵੱਲੋਂ ਤੇ ਫਰਦਰ ਜਿਹੜਾ ਜਿਹੜਾ ਵੀ ਬੰਦਾ ਜਿੱਥੋਂ ਇਹ ਲੈ ਕੇ ਆ ਰਿਹਾ, ਜਿਹਨੂੰ ਇਹ ਸੇਲ ਕਰਦਾ, ਉਹ ਸਾਰਿਆਂ ਨੂੰ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਤੇ FIR ਦੇ ਅੰਡਰ ਉਹਨਾਂ ਨੂੰ ਲਿਆ ਕੇ ਤੇ ਪ੍ਰੋਪਰ ਉਹਨਾਂ 'ਤੇ ਕਾਰਵਾਈ ਕਰਾਂਗੇ।
ਸਰ, ਦੱਸਿਆ ਉਹਨੇ ਕੁਛ ਕਦੋਂ ਦਾ ਕੰਮ ਕਰਦਾ ਹੈ?
ਉਹਦੇ ਮੁਤਾਬਕ ਕਰੀਬ 6 ਕੁ ਮਹੀਨੇ ਤੋਂ ਉਹ ਕੰਮ ਕਰਦਾ ਸੀਗਾ।
ਇਕੱਲਾ ਹੀ ਕੰਮ ਕਰਦਾ ਜਾਂ ਕਿਸੇ ਗਰੋਹ ਨਾਲ ਸੰਬੰਧਿਤ?
ਨਹੀਂ, ਇਹ ਜਿਹੜਾ ਸੇਲ ਕਰਦਾ ਉਹ ਇਕੱਲਾ ਕਰਦਾ, ਬਾਕੀ ਲੈ ਕੇ ਆਉਂਦਾ ਡੈਫੀਨੇਟਲੀ ਪਿੱਛੇ ਜਿਹੜੇ ਬੰਦੇ ਆ ਉਹ ਫਰਦਰ ਗਰੋਹ ਹੋ ਸਕਦਾ, ਕਿਉਂਕਿ ਇਸ ਲੈਵਲ ਦੀ ਰਿਕਵਰੀ ਦੇ ਵਿੱਚ ਪਿੱਛੇ ਵੱਡਾ ਗਰੋਹ ਹੋ ਸਕਦਾ। ਡੈਫੀਨੇਟਲੀ ਅਸੀਂ ਉਹਦਾ ਪਰਦਾਫਾਸ਼ ਕਰਾਂਗੇ ਪ੍ਰੋਪਰਲੀ।
ਜਦੋਂ ਫੜਿਆ ਗਿਆ ਹੈ, ਇਹ ਪੈਦਲ ਹੀ ਜਾਂ ਕਿਸੇ ਵਹੀਕਲ 'ਤੇ?
ਇਹ ਪੈਦਲ ਹੀ ਸੀਗਾ, ਆਪਣੇ ਘਰ ਦੇ ਲਾਗੋਂ ਫੜਿਆ ਗਿਆ, ਜਸਟ ਗੇਟ ਦੇ ਲਾਗੋਂ।